ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅਸੀਂ ਬਹੁਤ ਵਧੀਆ। ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ ਦੇ ਵਿੱਚ, ਨਵੇਂ ਦਿਨ ਤੇ ਨਵੀਂ ਸ਼ੁਰੂਆਤ ਦੇ ਨਾਲ। ਅੱਜ ਦੀ ਸ਼ੁਰੂਆਤ ਹੋ ਰਹੀ ਹੈ ਸਵੇਰ ਦੇ ਅੱਠ ਵਜੇ ਤੋਂ। ਤੇ ਬਸ ਮੈਂ ਮਾੜਾ ਜਿਹਾ ਫੋਨ ਫੋਨ ਜਿਹਾ ਦੇਖਦੀ ਸੀਗੀ, ਉਹ ਵਲੌਗ ਐਡਿਟ ਕਰਨਾ ਸੀਗਾ, ਅਜੇ ਕੀਤਾ ਨਹੀਂ ਹੈਗਾ, ਪੈਂਡਿੰਗ ਪਿਆ ਆ, ਵਲੌਗ ਐਡਿਟ ਕਰਨਾ ਆ। ਭੂਆ ਤੇ ਅਵਨੀਤ, ਭੂਆ ਅਵਨੀਤ ਇੱਥੇ ਹੀ ਆ। ਅਵਨੀਤ ਦੀ ਅੱਜ ਪੀਟੀਐਮ ਆ, ਛੁੱਟੀ ਸੀਗੀ, ਇਹਨੂੰ ਸਕੂਲ ਜਾਣਾ ਸੀ। ਅਵਨੀਤ ਦੇ ਪਾਪਾ ਤੇ ਭੂਆ ਗਏ ਉਹ ਮਾੜਾ ਜਿਹਾ ਮਜਾਰੀ ਨੂੰ। ਬਸ ਮੈਂ ਲੱਗੀ ਆ ਕੰਮ ਕੁੰਮ ਨਿਬੇੜਨ। ਹੁਣ ਮੇਰੇ ਭਾਂਡੇ ਰਹਿੰਦੇ ਆ, ਝਾੜੂ ਮੈਂ ਲਾ ਲਿਆ, ਝਾੜੂ ਵੀ ਲਾ, ਪੋਚਾ ਵੀ ਲਾ ਲਿਆ, ਕੱਪੜੇ ਕੁੱਪੜੇ ਸਾਰੇ ਅੰਦਰ ਮੰਜਿਆਂ ਪਰ ਚੱਕ ਦਿੱਤੇ, ਤੈਅ ਲਾ ਕੇ ਰੱਖ ਦਿੱਤੇ ਅੰਦਰ। ਭਾਂਡੇ ਰਹਿੰਦੇ, ਹੁਣ ਮੈਂ ਭਾਂਡੇ ਧੋ ਲਵਾਂ। ਆਹ ਦੇਖੋ ਧੋਣੇ ਨੂੰ ਭਾਂਡੇ ਰਹਿੰਦੇ ਆ ਧੋਣੇ ਨੂੰ। ਰੋਟੀ ਬਣਾਉਣੀ ਅੱਜ, ਸਬਜ਼ੀ ਬਣਾਉਣੀ ਕਰੇਲਿਆਂ ਦੀ, ਪਹਾੜੀ ਕਰੇਲੇ ਹੁੰਦੇ ਨਾ, ਉਹ ਮੈਂ ਕੱਲ੍ਹ ਲੈ ਕੇ ਆਈ ਸੀ। ਤੇ ਕੱਲ੍ਹ ਤਾਂ ਨੀ ਦਿੱਤੀ ਪੈਨਸਲਾਂ, ਬਹੁਤ ਛੇਤੀ ਖਤਮ ਕਰਦੀ ਆ। ਮੋਟਰਸਾਈਕਲ ਤੇ ਗਈ ਆ, ਗੱਡੀ ਇੱਥੇ ਹੀ ਆ ਖੜੀ ਆ, ਗੱਡੀ ਤੇ ਨਹੀਂ ਗਏ ਹੈਗੇ।
ਦਿਓ ਪੈਨਸਲ।
ਨਾ ਪੈਨਸਲ ਮੇਰੇ ਕੋਲ ਹੈ ਨਹੀਂ, ਉੱਥੇ ਜਿੱਥੇ ਮਿਲਦੀ ਹੈ ਲੈ ਲੈ, ਮੇਰੇ ਕੋਲ ਨਹੀਂ ਹੈਗੀ। ਮੇਰਾ ਨੀ ਮੱਥਾ ਖਾ, ਮੈਨੂੰ ਨਹੀਂ ਪਤਾ ਕੁਛ ਵੀ, ਪਾਪਾ ਨੂੰ ਪਤਾ, ਪਾਪਾ ਹੀ ਦਊਗੇ ਆ ਕੇ, ਮੈਨੂੰ ਨਹੀਂ ਪਤਾ।
ਕਿੱਥੇ ਆ? ਟਰੰਕ ਟਰੰਕ ਚ ਆ।
ਮੈਂ ਰੱਖਿਆ, ਪਾਪਾ ਨੂੰ ਪਤਾ। ਪੈਨਸਲਾਂ ਛੱਡਦੀ ਨਹੀਂ ਹੈਗੀ, ਮਾੜੀਆਂ ਨੀ ਛੱਡਦੀ। ਘਟੀ ਜਾ, ਮੈਂ ਵੀ ਸਾਰੀਆਂ ਚੱਕ ਕੇ ਦੇ ਦੇਣੀਆਂ ਆ ਕੇ, ਆਪੇ ਬੋਲੂਗਾ। ਇਹਨੂੰ ਕਹਿਣਾ ਮੰਨਦੀ ਨਹੀਂ, ਪਤਾ ਨਹੀਂ ਕਾਹਤੇ ਇੰਨੀ ਢੀਠ ਹੋਈ ਆ। ਅੱਗੇ ਕਹਿਣਾ ਮੰਨਦੀ ਹੁੰਦੀ, ਹੁਣ ਬਿਲਕੁਲ ਨਹੀਂ ਕਹਿਣਾ ਮੰਨਦੀ। ਤੇ ਮੇਰੀ ਸਿਹਤ ਨਹੀਂ ਸੀ ਠੀਕ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ। ਤੇ ਮੈਂ ਫਿਰ ਰਾਤੀ ਦਵਾਈ ਲੈ ਕੇ ਆਈ ਤੇ ਟੀਕਾ ਲਗਵਾਇਆ। ਇੱਕ ਦਾੜ੍ਹ ਦਾ ਕੰਮ ਕਰਾਉਣਾ, ਦਾੜ੍ਹ ਹੁਣ ਦੁਖਦੀ ਨਹੀਂ ਹੈਗੀ, ਕਢਵਾ ਦੇਣੀ ਹੁਣ ਉਹਨੂੰ। ਦੋ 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 ਤਿੰਨ ਦਿਨ ਦੀ ਉਹਨੇ ਦਵਾਈ ਦਿੱਤੀ ਸੀਗੀ ਡਾਕਟਰ ਨੇ, ਉਹ ਕਹਿੰਦੇ ਤਿੰਨ ਦਿਨ ਦਵਾਈ ਖਾ ਲਓ ਜੇ ਦੁਖਦੀ ਆ ਤਾਂ। ਹੁਣ ਦੁਖਦੀ ਨਹੀਂ ਹੈਗੀ, ਹੁਣ ਦੇਖਦੀ ਨਾ ਹੋਵੇ ਤਾਂ ਮੈਂ ਅੱਜ ਕਢਾਉਣ ਜਾਣੀ ਆ ਦਾੜ੍ਹ ਆਪਣੀ। ਤੁਸੀਂ ਵੀ ਕਹਿੰਦੇ ਹੁਣ ਤੁਰੀ ਰਹਿੰਦੀ ਆ, ਪਰ ਕੀ ਕਰੀਏ, ਦੁੱਖ ਆ, ਜਾਣਾ ਪੈਂਦਾ ਹੈ ਨਾ। ਬਿਮਾਰ ਵੀ ਮੈਂ ਯਕਦਮ ਹੀ ਹੋ ਗਈ ਤੇ ਤਾਂ ਤੇ ਫਿਰ ਵੀ ਮੈਂ ਹਿੰਮਤ ਮਾਰ ਮਾਰ ਕੇ ਮਤਲਬ ਸ਼ੂਟ ਕਰਦੀ ਰਹੀ ਥੋੜ੍ਹਾ ਥੋੜ੍ਹਾ ਬਲੌਗ। ਨਹੀਂ ਕੀਤਾ, ਮੂੰਹ ਹੱਥ ਧੋਤਾ ਹੈ, ਜਸਟ ਫਰੈਸ਼ ਫਰੂਸ਼ ਹੋ ਕੇ, ਤੇ ਨਹਾਤੀ ਨਹੀਂ ਹੈਗੀ ਅਜੇ ਮੈਂ, ਨਹਾਉਣਾ ਪੀਤਾ ਅੱਜ ਤਾਂ ਮੈਂ ਨਹੀਂ। ਸਵੇਰ ਨੂੰ ਉੱਠ ਕੇ ਮੈਂ ਦੋ ਗਲਾਸ ਗਰਮ ਕਰਕੇ ਨਾ ਪਾਣੀ ਦੇ ਜ਼ਰੂਰ ਪੀਂਦੀ ਹਾਂ। ਅੱਜ ਪੀਤਾ ਨਹੀਂ, ਹੁਣ ਮੈਂ ਪੀਂਦੀ ਹਾਂ। ਮੈਂ ਖਾਂਦੀ ਨਹੀਂ, ਕੁਛ ਵੀ ਨਹੀਂ ਖਾਧਾ, ਪਾਣੀ ਜ਼ਰੂਰ ਪੀ ਲੈਂਦੀ ਹੁੰਦੀ, ਹੁਣ ਪਾਣੀ ਪੀਣਾ ਮੈਂ। ਪਹਿਲਾਂ ਕੰਮ ਨਿਬੇੜ ਲਵਾਂ, ਫਿਰ ਤੁਹਾਨੂੰ ਉਹ ਤੋਂ ਬਾਅਦ ਮਿਲਦੀ ਹਾਂ। ਚਲੋ ਕਿੱਥੇ ਚੱਲੇ ਹੁਣ ਅਸੀਂ? ਵਾਪਸ ਆ ਗਏ ਸੀ ਭੂਆ ਹੋਣੀ।
ਨਮਸਤੇ, welcome. ਮਤਲਬ ਅਗਲੇ ਕਹਿੰਦੇ ਸਾਹਮਣੇ ਨਹੀਂ ਆਉਣਾ ਚਾਹੁੰਦੇ ਵੀਡੀਓ ਦੇ, ਅਸੀਂ ਫਿਰ ਬਣਾਈ ਦੀ ਨਹੀਂ ਹੈਗੀ।
ਅੱਜ ਧੁੱਪ ਨਿਕਲੀ ਉਹ ਵਧੀਆ ਨਿਕਲਿਆ ਪਿਆ, ਧੁੱਪ ਧੁੱਪ, ਆਸਮਾਨ ਸਾਫ਼। ਕੱਪੜੇ ਆਹ ਸੂਟ ਪਾਇਆ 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 ਅੱਜ ਮੈਂ ਉੱਨੀ ਸੌ ਬਹੱਤਰ ਦਾ ਕੱਢ ਕੇ ਅੰਦਰ ਸੀਗਾ ਪਿਆ, ਇੱਥੇ ਮੈਂ ਪਾਉਂਦੀ ਨਹੀਂ। ਗੱਡੀ 'ਚ ਜਾਣਾ ਅਸੀਂ ਨਾਲੇ ਅੱਜ, ਤੇ ਸੱਚ ਰੋਟੀ ਬਣਾ ਲਈ ਸੀਗੀ ਮੈਂ, ਫੇਰ ਉਹ ਕਰੇਲੇ ਕੱਟ ਕੇ ਮੈਂ ਦੂਆ ਕਰਤੇ ਬਾਹਰ ਰੱਖ ਦਿੱਤੇ। ਕਰੇਲੇ ਕੱਟ ਕੇ ਮੈਂ ਬਾਹਰ ਰੱਖ ਦਿੱਤੇ ਧੁੱਪੇ ਨਮਕ ਪਾ ਕੇ, ਤੇ ਆਲੂ ਵਾਲੇ ਪਰਾਂਠੇ ਬਣਾ ਲਏ ਸੀਗੇ ਮੈਂ, ਜਿੱਦਾਂ ਬਣਾਉਂਦੀ ਆਈ ਹਾਂ ਸਿੰਪਲ, ਤੁਹਾਨੂੰ ਦੱਸਿਆ ਸੀਗਾ, ਤੇ ਉੱਦਾਂ ਹੀ ਬਣਾਏ ਮੈਂ, ਕੁਛ ਨਹੀਂ ਵਿੱਚ ਪਾਇਆ ਪੂਆ, ਸਿੰਪਲ ਜਿਹੇ ਬਣਾਏ ਆ। ਤੇ ਭੂਆ ਹੁਣੀ ਆ ਗਏ ਸੀਗੇ, ਫਿਰ ਆ ਗਏ ਨਹੀਂ ਵੀ ਰੋਟੀ ਪਾਣੀ ਖਾਧੀ। ਫਿਰ ਮੈਂ ਦਹੀਂ ਮੰਗਾ ਲਿਆ ਸੀਗਾ, ਮੈਂ ਕਿਹਾ ਦਹੀਂ ਲੈ ਆਈਓ, ਦਹੀਂ ਲਿਆਂਦਾ ਹੀ ਨਹੀਂ। ਤੇ ਦਹੀਂ ਫਿਰ ਖੱਟਾ ਬਣਾ ਕੇ ਪਕੌੜੀਆਂ ਵਿੱਚ ਪਾ ਕੇ ਅਸੀਂ ਰੋਟੀ ਖਾ ਕੇ ਹੁਣੇ ਹਟੇ ਆ। ਟੇਕ ਲੈਣ ਦਾ ਚੇਤਾ ਪਤਾ ਨਹੀਂ ਕੱਲ੍ਹ ਭੁੱਲ ਜਾਂਦਾ, ਜਾਂ ਰੋਟੀ ਖਾਣੇ ਦੀ ਵੀ ਕਾਹਲੀ ਪੈ ਜਾਂਦੀ, ਫਿਰ ਰੋਟੀ ਖਾ ਲਈਏ, ਭੁੱਖ ਬਹੁਤ ਲੱਗਦੀ ਆ ਫਿਰ। ਤੇ ਜਿਹੜੀ ਮੈਂ ਪੈਂਡਿੰਗ ਬਲੌਗ ਤੁਹਾਨੂੰ ਕਿਹਾ ਸੀਗਾ, ਮਤਲਬ ਵੀਡੀਓ ਬਣਾਈ ਪਈ ਆ, ਉਹ ਵਾਲੀ ਵੀਡੀਓ ਫਿਰ ਪੋਸਟ ਨਹੀਂ ਸੀ ਹੋਈ ਤਾਂ ਕਰਕੇ। ਤੇ ਅੱਜ ਦਾ ਵਲੋਗ ਫਿਰ ਤੁਹਾਨੂੰ ਹੁਣ ਕੱਲ੍ਹ ਨੂੰ ਮਿਲੂਗਾ ਆਹ ਵਾਲਾ। ਕੀ ਕਰੀਏ, ਸਿਹਤ ਹੀ ਨਹੀਂ ਠੀਕ। ਪਹਿਲਾਂ ਅਵਨੀਤ ਬਿਮਾਰ ਹੋ ਗਈ, ਫਿਰ ਅਵਨੀਤ ਦੇ ਪਾਪਾ ਬਿਮਾਰ ਹੋ, ਫਿਰ ਮੈਂ ਹੁਣ ਬਿਮਾਰ ਹੋ ਗਈ। ਮੈਨੂੰ ਬਹੁਤ ਪਿਆਰੀਆਂ ਲੱਗਦੀਆਂ ਗੁੱਡੀਆਂ। ਪਤਾ ਨਹੀਂ ਦੂਰੋਂ ਕੈਮਰਾ ਸਾਫ਼ ਆਉਂਦਾ ਕਿ ਕੋਲੋਂ ਕੈਮਰਾ ਸਾਫ਼, ਕੋਲੋਂ ਇਹ ਕਲੀ ਕਲੀਨ ਨਹੀਂ ਦੀਦਾ ਹੈਗਾ। ਮੈਨੂੰ ਲੱਗਦਾ ਫੋਨ ਫੋਨ ਚੇਂਜ ਕਰਨੇ ਪੈਣੇ ਆ। ਆਈਫੋਨ ਤਾਂ ਮੈਂ ਲੈਣੋਂ ਰਹੀ ਅਜੇ, ਆ ਲਾਉਂਗੀ ਅਟਕ ਕੇ ਲਾਉਂਗੀ, ਅਜੇ ਨਹੀਂ, ਅਜੇ ਗੁੰਜਾਇਸ਼ ਨਹੀਂ ਹੈਗੀ। ਮੈਂ ਵੀ ਫੜਾ ਮਾਰੀ ਜਾਵਾਂ ਜੀ, ਮੈਂ ਆਹ ਮੈਂ ਇੱਦਾਂ ਮੈਂ ਉੱਦਾਂ ਹਨਾ, ਅਜੇ ਨਹੀਂ, ਠਹਿਰ ਕੇ ਲਵਾਂਗੇ, ਜ਼ਰੂਰ ਲਵਾਂਗੇ, ਅਟਕ ਕੇ ਲਵਾਂਗੇ। ਤੇ ਹੋਰ ਬਸ ਹੁਣ ਅਸੀਂ ਚੱਲੇ ਆ। ਉਹ ਆ ਗਿਆ। ਉਹਨੂੰ ਕਹਿਣਾ ਸੀ ਫਰੋਕ ਪਾ ਦਿੰਦੀ ਭੂਆ ਗੁੱਤ, ਭੂਆ ਤੋਂ ਆ ਗੁੱਤ ਕਰਾਂਦੀ ਪਈ। ਮੈਂ ਕਿਹਾ ਭੂਆ ਤੇ ਕਰਾ ਲੈ, ਤੇਲ ਤੂਲ ਲਵਾ ਕੇ, ਭੂਆ ਉਹਦੀ ਗੁੱਤ ਕਰਦੀ ਪਈ ਆ।
ਅਰੇ ਬਾਬਾ,
ਆ ਗਈ, ਆ ਗਈ ਵਿਚਾਰੀ, ਕੱਲ੍ਹ ਦੀ ਫਰੋਕ ਹੀ ਪਾ ਲਈ। ਹਾਂ, ਭੂਆ ਨੇ ਇਹਦੀਆਂ ਚੁੰਡੀਆਂ ਕੀਤੀਆਂ, ਇੱਕ ਉੱਚੀ ਚੁੰਡੀ, ਇੱਕ ਨੀਵੀਂ ਚੁੰਡੀ।
ਆ ਬੜੀ ਆ ਬੜੀ ਆ
ਆਹੋ ਹਾਂ ਆਹੋ, ਇੱਕ ਉੱਚੀ ਚੁੰਡੀ, ਇੱਕ ਨੀਚੀ ਚੁੰਡੀ।
ਵਾਹਿਗੁਰੂ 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 ਵਾਹਿਗੁਰੂ।
ਚਾ ਚਾ ਸਹੀ।
ਓਮ ਭੂਰਭੁਵ ਸਵਾਹਾ ਤਤਸਵਿਤੁਰਵਰੇਣਯੰ।
ਸਵੇਰੇ ਸਵੇਰੇ ਕਰੀਦਾ ਹੁੰਦਾ ਗਾਇਤਰੀ ਮੰਤਰ, ਸਵੇਰੇ ਸਵੇਰੇ ਪੜ੍ਹੀਦਾ।
ਇਹ ਮੇਰੀ ਪ੍ਰੇਅਰ ਹੈ।
ਚਲੋ ਜੀ ਚਲੀਏ। ਖਾ ਤੇ ਨਾ ਨੈਣ ਦੇ ਦੂੰ।
ਠੰਡਾ ਹੀ ਸੀ, ਠੰਡਾ, ਫਰੈਸ਼ਨੈਸ, ਕੂਲ ਫਰੈਸ਼ਨੈਸ।
ਚੱਲ ਆ ਭੂਆ ਨੇ ਕੋਲ
ਲੈਂਦੇ
ਕਿੱਦਾਂ ਕਰ ਲੈਂਦੇ ਆ।
ਇੱਕ ਦਿਨ ਗੱਡੀ 'ਚ, ਇੱਕ ਦਿਨ ਮੋਟਰਸਾਈਕਲ 'ਚ।
ਹੋਰ ਇਹੀ ਹੋ ਚੱਲੀ ਜਾਣਾ ਹੁਣ। ਧੁੱਪ ਦੇਖੋ ਕਿੰਨੀ ਨਿਕਲੀ ਉਹ। ਕੱਲ ਮੀਂਹ ਦੱਸਿਆ ਸੱਤਰ ਅੱਸੀ ਪਰਸੈਂਟ ਮੀਂਹ ਦੀ ਇੱਕ ਬੂੰਦ ਤੱਕ ਨਹੀਂ ਡਿੱਗੀ ਇੱਥੇ। ਹੋਰ ਕਿਆ,
ਝੂਠ ਬੋਲਦੇ ਤੇ ਕਿਉਂ ਹੋ?
ਮੋਚੂ ਵਾਲਾ ਮਜਾਰਾ ਪੇੜ ਦੇਖ ਲਓ।
ਕੌਣ ਝੂਠ ਬੋਲਦੇ ਨੇ?
ਮੀਂਹ ਵਾਲੇ ਬਾਦਲ
ਗੂਗਲ ਬੀਬੀ
ਉਹ ਝੂਠ ਬੋਲਦੇ ਨਹੀਂ।
ਆਹ ਸੋਖੇ ਦੀ ਦੁਕਾਨ ਆ, ਇਹ ਤੋਂ ਆਪਣੀ ਚੀਜ਼ੀਆਂ ਲੈਣ ਆਉਂਦੀ ਹੁੰਦੀ।
ਮੈਂ ਕਹਾ ਠੰਡੀ ਕਾਹਤੇ ਨਹੀਂ ਹੋਈ ਗੱਡੀ ਦਾ? ਇੱਕ ਮਿੰਟ 'ਚ ਠੰਡੀ ਹੋ ਜਾਂਦੀ ਆ। ਬਟਨ ਹੀ ਨਾ ਦੱਬੇ
ਮੈਂ ਵੀ ਨਹੀਂ ਦੱਬਿਆ।
ਸਾਡੇ ਏਸੀ ਹੈ।
ਇਹ ਆ ਜੀ ਭੂਆ ਦਾ ਪਿੰਡ, ਸ਼ੁਰੂ ਤੋਂ ਲੈ ਕੇ ਘਰ ਤੋਂ ਲੈ ਕੇ ਸਾਰਾ ਥਾਂ ਦਿਖਾ ਦਿੱਤਾ।
ਪਾਪਾ, ਮੇਰਾ ਏਸੀ ਤਾਂ ਦੇਖੋ, ਇੰਨਾ ਠੰਡਾ ਮੇਰਾ ਏਸੀ ਤਾਂ।
ਇਹ ਭੂਆ ਦਾ ਪਿੰਡ ਦੇਖੋ, ਮੋਜੋ ਵਾਲਾ ਨਜ਼ਾਰਾ।
ਮਾੜੇ ਜਿਹਾ ਬਾਬਾ ਮਿਹਰ ਕਰ ਲੈਂਦੇ ਆ ਵੀ ਕਿੱਦਾਂ ਦੀ ਬਣਾਉਣੀ ਹੈ, ਤੁਹਾਨੂੰ ਪਤਾ ਵੀ ਨਹੀਂ ਲੱਗਿਆ ਕਰਨਾ ਵੀ ਅਸੀਂ ਗੱਡੀ ਦੇ ਵਿੱਚ ਬੈਠੇ।
ਬਾਬੇ ਦੀ ਉਹ ਮਿਹਰ ਹੋਣੀ ਹੁਣ, ਬਾਬੇ ਦੇ ਡੋਰਾਂ।
ਮੈਂ ਉਹੀ ਦੱਸਦਾ, ਤੁਹਾਨੂੰ ਪਤਾ ਵੀ ਨਹੀਂ ਲੱਗਿਆ ਕਰਨਾ ਵੀ ਅਸੀਂ ਗੱਡੀ ਦੇ ਵਿੱਚ ਬੈਠੇ।
ਹਾਂ, ਮਿਲਦੇ ਆ ਜੀ ਤੁਹਾਨੂੰ ਹੁਣ ਅੱਗੇ ਜਾ ਕੇ।
ਬਲੌਗ ਪਾਇਆ ਸੀਗਾ ਉਹਨੀ ਭਰਾਵਾਂ ਵਿੱਚ ਕੋਈ ਹੋਰ ਇਹ ਕਹਿੰਦੇ ਕੰਟੈਂਟ ਹੀ ਹੈ ਨਹੀਂ। ਇਹ ਬਲੌਗ ਅਸੀਂ ਪਾਇਆ ਸੀਗਾ, ਮਤਲਬ ਜਿਹੜਾ ਤੁਸੀਂ ਕੱਲ ਦੇਖਣਾ ਸੀਗਾ ਨਾ, ਕੱਲ ਦੇਖਣਾ ਸੀਗਾ ਬਲੌਗ, ਉਹ ਨਹੀਂ ਮਤਲਬ ਅਸੀਂ ਵੀਡੀਓ ਪਾਤੀ ਸੀ ਆਪਣੇ ਵੱਲ ਤੇ ਉਹਨੀ ਮਤਲਬ ਕਬੂਲ ਨਹੀਂ ਕੀਤੀ ਹਨਾ।
ਪਾਤਾ ਸੀਗਾ, ਹੁਣ ਕਿਉਂ ਕੱਟਤਾ? ਹੂੰ ਆਂਦੇ ਪਏ ਆ ਤੇ ਹਾਏ ਆ ਰਸਤਾ ਕਿੰਨਾ ਖਰਾਬ ਆ। ਹਾਂ ਹਾਂ, ਇਹਦਾ ਕਚਰਾ ਮਚਰਾ ਜਿਹਾ ਪਾਤਾ ਵੀ ਚੱਜ ਸਵਾਦ ਦੀ ਤੁਸੀਂ ਮਿੱਟੀ ਪਾ ਦਿਓ ਇੱਥੇ, ਸੜਕ ਤਾਂ ਵਧੀਆ ਬਣ ਜਾਵੇ। ਆ ਦੇਖੋ ਤਾਂ ਸਹੀ ਕਿੰਨਾ ਮਾੜਾ ਹਾਲ ਆ। ਇਹ ਸੜਕ ਦੇ ਵੀ ਕਦੀ ਨਹੀਂ ਭਾਗ ਖੁੱਲਿਆ ਵਿਚਾਰੀ ਦਾ, ਸੱਤ ਸਾਲ ਹੋ ਗਏ ਮੈਨੂੰ ਦੇਖਦੀ ਨੂੰ। ਹਾਂਜੀ,
ਜ਼ਿਆਦਾ ਦੂਰ ਨਾ ਕਰਦੇ, ਫਿਰ ਇੰਨਾ ਦੂਰ ਹੋ ਜਾਂਦਾ।
ਕੀ ਕੈਮਰਾ?
ਹਾਂਜੀ,
ਹਾਂ ਹਾਂ, ਲਓ ਮਹਾਰਾਜ ਦੂਰ ਕਰ ਦਿੰਦੇ।
ਫਿਰ ਸੜਕ ਵੀ ਇੰਨੀ ਦੂਰ ਆ।
ਹਾਂ ਹਾਂ, ਆ ਜੀ ਮੂਹਰੇ ਮੇਨ ਰੋਡ ਆ ਗੁਰਦੁਆਰੇ ਦੇ ਸਾਹਮਣੇ। ਇਹ ਹੈਗਾ ਆਨੰਦਪੁਰ ਵਾਲਾ ਰੋਡ,
ਆਨੰਦਪੁਰ ਗੜ੍ਹ ਸ਼ੰਕਰ
ਆਨੰਦਪੁਰ ਔਰ ਗੜ੍ਹਸ਼ੰਕਰ ਵਾਲਾ ਰੋਡ ਆ। ਇੱਥੇ ਤੁਹਾਨੂੰ ਕਈ ਵਾਰੀ ਅਸੀਂ ਘੁਮਾ ਆਏ ਆ ਹਨਾ, ਕਈ ਵਾਰੀ ਲੈ ਕੇ ਆਏ ਘੁਮਾਉਣ। ਆਹ ਰੋਡ ਬਹੁਤ ਮਤਲਬ ਕਿ ਦੂਆ ਸੀਗਾ, ਇਹ ਬਾਬਾ ਜੀ ਨੇ ਐਨ ਸਹੀ ਕਰ ਦਿੱਤਾ। ਆ ਪਾਲਕੀ ਬਾਬਾ ਜੀ
ਦੇ ਦੇ ਕਾਕੇ ਨੂੰ ਫੋਨ ਕਰਨਾ।
ਕਰ ਲਈ, ਮੈਂ ਕਿਹੜਾ ਤੈਨੂੰ ਮੁੱਕਰੀ, ਤੇਰਾ ਫੋਨ ਆ ਗਿਆ ਲੈ ਲਾ।
ਸਾਡੇ ਮਿੱਤਰ ਦਾ ਘਰ ਗਿਆ ਲੰਘ ਕੇ।
ਹਮ ਪਾਰਸਲ ਆਏ ਆ ਜੀ ਸਾਡਾ, ਮੁਬਾਰਕਾਂ ਹੋ ਗਈਆਂ।
ਅੱਛਾ
ਤੇ ਪਾਰਸਲ ਲੈਣ ਚੱਲੇ ਆ, ਭਾਜੀ ਦਾ ਫੋਨ ਆ ਗਿਆ ਸੀਗਾ ਸਾਨੂੰ ਤਾਂ ਕਰਕੇ। ਤੇ ਦਿਖਾਣੇ ਆ ਤੁਹਾਨੂੰ ਵੀ ਕੀ ਪਾਰਸਲ ਆਏ ਆ ਕੀ ਨਹੀਂ ਆਏ ਆ, ਦਿਖਾਵਾਂਗੇ ਘਰੇ ਆ ਕੇ ਓਪਨ ਕਰਾਂਗੇ।
ਨਹੀਂ ਦਿਖਾ ਲਾਂਗੇ ਇੱਥੇ ਘਰੇ ਹੀ।
ਤੇ ਪਾਰਸਲ ਆਏ ਆ ਜੀ, ਮੇਰਾ ਨਹੀਂ ਪਾਰਸਲ ਆਇਆ, ਮਤਲਬ ਨਹੀਂ ਤੇ ਪਾਪਾ ਦਾ ਪਾਰਸਲ ਆਇਆ, ਮੇਰਾ ਨਹੀਂ ਹੈਗਾ।
ਇਹ ਪ੍ਰਾਈਸ ਹੈ।
ਮੇਰਾ ਅਜੇ ਆਣਾ ਆ, ਮੇਰਾ ਸ਼ਾਇਦ ਟਾਈਮ ਲੱਗੂਗਾ ਥੋੜਾ ਜਿਹਾ। ਅਵਨੀ ਦੇ ਪਾਪਾ ਦਾ ਆ ਗਿਆ ਪਹਿਲਾਂ। ਤੇ ਮੈਨੂੰ ਨਾ ਪਹਿਲਾਂ ਬੜਾ ਹੀ ਸ਼ੌਂਕ ਹੁੰਦਾ ਸੀਗਾ, ਮੈਂ ਇੱਦਾਂ ਦੇਖਦੀ ਹੁੰਦੀ ਸੀਗੀ ਵਹੁਟੀਆਂ ਜਦੋਂ ਵਿਆਹ ਹੋਣਾ, ਵਿਆਹਾਂ 'ਚ ਮੇਰਾ ਬੜਾ ਹੀ ਸ਼ੌਂਕ ਹੁੰਦਾ ਸੀਗਾ, ਐਵੇਂ ਦੇਖਾਂ ਕਿੱਦਾਂ ਦੀ ਆ, ਏਦਾਂ ਹੁੰਦਾ ਹੀ ਆ ਛੋਟੇ ਹੁੰਦਿਆਂ ਨੂੰ।
ਆ ਆ ਅਸੀਂ ਇੱਥੋਂ ਤੇਲ ਪਾਉਂਦੇ ਹੁੰਦੇ।
ਇਹਦਾ ਤੇਲ ਬਹੁਤ ਵਧੀਆ ਹੁੰਦਾ।
ਤੁਹਾਨੂੰ ਦਿਖਾਣੀ ਮੈਂ।
ਕਿੱਦਣ ਦੇ ਬਸ ਕਰ, ਜਿੱਦਣ ਦੇ ਬਾਬਾ ਦੇ ਬਾਬੇ ਦੇ ਉਦੋਂ
ਇੱਥੋਂ ਤੇਲ ਪਵਾ ਲਈਏ ਹੁਣ। ਆ ਲਓ ਜੀ, ਆ ਗਿਆ ਪਾਰਸਲ।
ਇਦਾਂ ਹੀ ਪਾਣਾ।
ਓਪਨ ਕਰਕੇ, ਆਹੋ ਇਹ ਓਪਨ ਕਰਕੇ ਤੁਹਾਨੂੰ ਦਿਖਾਵਾਂਗੇ। ਆ ਦੇਖੋ
ਆ ਪਿੱਛੇ ਏਸੀ ਲੱਗਿਆ ਵਾ।
ਪਾਰਸਲ ਆਇਆ, ਪਾਰਸਲ ਤੁਹਾਨੂੰ ਦਿਖਾਵਾਂਗੇ ਘਰੇ ਜਾ ਕੇ ਓਪਨਿੰਗ ਕਰਕੇ। ਇੱਥੇ ਆਏ ਹਾਂ ਅਸੀਂ ਬਲਾਚੌਰ, ਬਲਾਚੌਰ ਲక్ష్ਮੀ ਸਟੂਡੀਓ ਸੀ, ਉੱਥੇ ਅਸੀਂ ਆਏ ਹਾਂ।
ਇੱਕ ਭੂਆ ਨੂੰ ਫੋਨ ਲਾ ਕੇ ਦੇਣਾ।
ਕਹਿੰਦੇ ਪਾਰਸਲ ਆਏ ਆ ਜੀ, ਪਾਰਸਲ ਲੈ ਜਾਓ, ਪਾਰਸਲ ਲੈਣਾ ਹੈ। ਆ ਵੀ ਰੱਖੋ ਉੱਤੇ। ਇਹ ਬੜਾ ਹਲਕਾ ਜਿਹਾ ਹੈਗਾ ਵੀ ਇਹਦੇ ਵਿੱਚ ਕੁਝ ਕੋਈ ਤਾਂ ਖਾਲੀ ਤੇ ਹੈਗਾ, ਖਾਲੀ ਆ।
ਮੈਂ ਤਾਂ ਆਪ ਉਹੀ ਦੇਖਦਾ ਤਾ।
ਇੱਥੇ ਆ ਜੀ ਖੜੇ ਹੋ ਅਸੀਂ ਕੰਗਣਿਆਂ ਦੇ ਪੁਲ ਕੋ ਤੋਂ ਪਿੱਛੇ, ਬਹੁਤ ਜ਼ਿਆਦਾ ਪਿੱਛੇ, ਕੰਗਣਿਆਂ ਦੇ ਪੁਲ ਅੱਗੇ ਆ।
ਹਾਂ ਹਾਂ
ਕਿਆ ਕਰੀ ਜਾਂਦੀ ਤੂੰ?
ਹਾਂ।
ਗੈਸ ਏਜੰਸੀ ਦੇ ਕੋਲ ਖੜੇ ਆ। ਇੱਥੇ ਵੀ ਕੰਮ ਜਿਹਾ ਅਵਨੀਤ ਦੇ ਪਾਪਾ ਨੂੰ, ਮੁੰਡੇ ਨੂੰ ਆ ਕਿਸੇ ਨੂੰ ਮਿਲਣਾ ਉਹਨੇ। ਉਹ ਖੜਾ, ਆਹ ਦੇਖੋ, ਉਹ ਲੱਗਾ ਗੱਲ ਜੀ ਕਰਨ ਆਪਣੇ ਮੁੰਡਾ ਜਿਹਾ ਨਹੀਂ ਜਾਣਦਾ। ਅਵਨੀਤ ਲੰਮੀ ਪੈ ਗਈ ਵਿਚਾਰੀ, ਇਹਦੇ ਵਿੱਚ ਵੱਜੀ ਅਵਨੀਤ, ਇਹਦੇ ਚ ਲੁਕਦੀ ਆ ਹੁਣ। ਅਸੀਂ ਰੁਕੇ ਆ ਜੀ ਇੱਥੇ ਆਈਸਕ੍ਰੀਮ ਖਾਣ। ਰਾਤੀ ਵੀ ਅਸੀਂ ਇੱਥੇ ਆਏ ਸੀ ਕੱਲ, ਅੱਜ ਫੇਰ ਅਸੀਂ ਇੱਥੇ ਆਏ। ਇਹ ਮੁੰਡਾ ਨਾ ਬਹੁਤ ਵਧੀਆ ਬਣਾਉਂਦਾ ਆਈਸਕ੍ਰੀਮ, ਬਹੁਤ ਜ਼ਿਆਦਾ ਵਧੀਆ, ਬਹੁਤ ਟੇਸਟੀ ਹੁੰਦੀ ਇੱਥੇ ਦੀ ਆਈਸਕ੍ਰੀਮ। ਅਵਨੀਤ ਦੇ ਪਾਪਾ ਕਰਾਉਣ ਗਿਆ ਆ ਤੇ ਮੈਂ ਇੱਥੇ ਬੈਠੀ ਆ ਬੈਠੀ ਆ ਤੇ ਬਸ ਆਈਸਕ੍ਰੀਮ ਖਾ ਪੀ ਕੇ ਫਿਰ ਚੱਲੀਏ ਘਰ ਨੂੰ। ਘਰੇ ਜਾ ਕੇ ਫਿਰ ਵੱਢਣੇ ਆ ਪੱਠੇ ਪੱਠੇ ਆ। ਦੇਖੋ ਜੀ ਆਈਸਕ੍ਰੀਮਾਂ ਖਾ ਹੋ ਰਹੀਆਂ।
ਅੱਜ ਛੁੱਟੀ, ਅਸੀਂ ਕਚਹਿਰੀਆਂ ਚੋਂ ਨਿਕਲੇ ਬਲਾਚੌਰ।
ਆਹ ਦੇਖੋ ਕਚਹਿਰੀਆਂ ਆ ਲੱਗੇ। ਇੱਥੋਂ ਸਮਾਨ ਪਰਚੇਸ ਕਰਾਂਗੇ ਜੇ ਇੱਥੋਂ ਸਹੀ ਰੇਟ 'ਚ ਮਿਲ ਗਿਆ ਨਾ, ਨਾ ਹੋਇਆ ਕਿਤੇ ਉੱਥੋਂ ਚੁੱਕ ਕਰਾਂਗੇ। ਪਹੁੰਚ ਗਏ ਜੀ ਘਰੇ। ਉਹ ਕੈਮਰੇ 'ਚ ਹੁਣੇ ਪਹੁੰਚੇ ਆ ਜਸਟ। ਭੂਆ ਪਤਾ ਨਹੀਂ ਪੱਠੇ ਲੈਣ ਗਈ ਉਹ ਕਿ ਨਹੀਂ ਗਈ, ਉਹ ਕੁਛ ਨਹੀਂ ਪਤਾ ਅਜੇ। ਅੰਦਰ ਹੀ ਲੱਗਦੀ ਭੂਆ ਮੈਨੂੰ, ਅੰਦਰ ਹੀ ਹੋਣੀ। ਅਵਨੀਤ ਮੇਰੀ ਸੋ ਗਈ। ਉਹ ਲੱਗੇ ਆ ਜੀ ਹੁਣ ਗੱਡੀ ਚੜਾਉਣ ਉੱਪਰ
ਹੂੰ
ਉੱਪਰ। ਅਰੇ ਬਹੁਤ ਉੱਚਾ ਆ, ਮੈਂ ਡੇਗੀ ਪਿੱਛੇ ਨੂੰ। ਉਹ ਚਾਹ ਦਾ ਕੱਪ ਪੀਂਦੀ ਪਈ ਬੈਠ ਕੇ,
ਗੇਟ ਲਾ ਦੇ ਗੇਟ।
ਇਹਨੂੰ ਬੜਾ ਸੁਣਦਾ। ਉਹ ਆ ਲੱਗੇ ਆ ਜੀ ਪਾਰਸਲ ਦੀ ਓਪਨਿੰਗ ਕਰਨ। ਇਹ ਪਾਰਸਲ ਆਏ ਆ ਸਾਨੂੰ ਕਿਹਨਾਂ ਵੱਲੋਂ?
ਚਾਰ ਦੂਏ ਵਾਲੇ ਤੋਂ
ਇੰਸਟਾਗ੍ਰਾਮ ਤੇ ਇਹਨਾਂ ਦਾ ਪੇਜ ਆ, ਇਹਨਾਂ ਨੂੰ ਜ਼ਰੂਰ ਫੋਲੋ ਕਰ ਲਿਓ। ਕਾਰ ਵਾਲਿਆਂ ਨੂੰ ਦੇਖਦੇ ਆ ਕੁਆਲਿਟੀ ਕਿੱਦਾਂ ਦੀ ਆ। ਫਸਟ ਟਾਈਮ ਹੀ ਮੰਗਾਇਆ ਤੇ ਦੇਖਦੇ ਆ ਕੀ ਚੀਜ਼ ਆਈ ਚ। ਆਇਆ ਜੀ ਇਹਨਾਂ ਦਾ ਬਿੱਲ, ਆ ਦੇਖੋ ਸਾਰਾ ਹੀ। ਇੱਕ ਹੋਰ ਡੱਬਾ, ਡੱਬੇ ਮੇ ਡੱਬਾ, ਡੱਬੇ ਮੇ ਕੇਕ, ਮੇਰੀ ਸਹੇਲੀ ਲੱਖੋਂ ਮੇ ਇੱਕ।
ਪਲੇਟ ਚਾਹੀਦਾ ਸਾਨੂੰ।
ਚੱਲਦਾ ਨਾ ਪੱਖੇ, ਤੁਹਾਨੂੰ ਵੋਇਸ ਦੁਆ ਹੁੰਦੀ ਹੋਣੀ ਆ, ਸੌਰੀ ਮਾਫ ਕਰਿਓ। ਆਹ ਦੇਖੋ ਜੀ,
ਇੱਥੇ ਲਾਈਟ ਆ।
ਹੱਥ ਵਾਲੀ ਲਾਈਟ।
ਆਹ ਹੈ ਦੇਖੋ।
ਆਹ ਹੈ ਜੀ ਛੋਟਾ ਜਿਹਾ ਰਿਮੋਟ, ਇਹਦੇ ਨਾਲ ਸਾਨੂੰ ਮਿਲਿਆ ਆ।
ਲਾਈਟ।
ਤੇ ਆਹ ਚੀਜ਼ ਆ।
ਲਾਈਟ।
ਇਹ ਮੈਂ ਆਹ ਦੇਖੋ।
ਚਲਾ ਕੇ ਦੇਖ।
ਹੱਥ ਆ ਇਹ।
ਆਹ ਹੀ ਦੇਖੋ ਇੰਨਾ ਐਲ ਈ ਡੀ।
ਆਹ ਆਹ ਨਾਲ ਦੂਈਆਂ ਦਿੱਤੀਆਂ ਤੈਨੂੰ।
ਰਾਤ ਨੂੰ ਚਲਾਵਾਂਗੇ।
ਕਿਆ?
Double tape. ਇਹ ਚ ਸੈੱਲ ਸੁਲ ਤਾਂ ਨਹੀਂ ਪੈਣਾ। ਸੈੱਲ ਵੀ ਲਿਆਂਦੇ ਜਾ ਕੇ, ਆਹ ਜੀਪ ਦੇ ਸੈੱਲ ਲਿਆਂਦੇ ਜਾ ਕੇ ਪ੍ਰੀਮੀਅਮ ਗੋਲਡ। ਇਹਦੇ ਸੈੱਲ ਲਿਆਂਦੇ ਤਿੰਨ ਚਾਰ, ਤਿੰਨ ਸੈੱਲ ਪਏ ਆ ਚੌਥਾ।
ਆਹ ਦੇਖੋ ਇਹਦੇ ਵਿੱਚ ਫੰਕਸ਼ਨ ਦੇਖੋ,
ਆਹ ਫੰਕਸ਼ਨ ਇਹਦੇ। ਆਹ ਦੇਖੋ ਇੱਕ ਆਹ ਆ ਪੋਫਰੇਜਾ ਲੱਗੀ ਪਤਾ ਨੀ ਕੀ।
ਇੱਕ ਆਹ, ਇੱਕ ਆਹ।
ਇਹ ਗੱਡੀ ਦੇ ਪਿੱਛੇ ਲਾਣੇ ਨੂੰ ਆ, ਹਨਾ?
ਕਰੀਏ ਸ਼ੁਰੂਆਤ।
ਆ ਆ ਜੀ ਸੋਲਾਂ ਰੁਪਏ ਦਾ ਇੱਕ ਸੈੱਲ ਮਿਲਿਆ, ਬੜੀ ਮਹਿੰਗਾਈ ਹੋ ਗਈ। ਮੈਂ ਤਾਂ ਅੰਦਰ ਹੀ ਬੜੀ ਹਾਂ ਝਾਦੀ ਹੈਂ। ਚਲੋ ਆ ਲਾਣ ਚੱਲੇ ਆ ਜੀ ਹੁਣ ਗੱਡੀ ਦੇ ਪਿੱਛੇ। ਜਦ ਜਗਾਵਾਂ ਕਿ ਜਗਾਵਾਂ ਗਿਆ ਲੱਗੇ ਜੀ ਅਵਨੀ ਤੇ ਪਾਪਾ ਲਾਣ ਉੱਤੇ। ਪਹਿਲਾਂ ਸਾਫ਼ ਕੀਤਾ ਉਹ ਦੂਆ
ਗੱਡੀ।
ਸ਼ੀਸ਼ਾ ਪਿਛਲਾ ਡਿੱਗੀ ਚ ਹੀ ਕੀ ਕਹਿੰਦੇ ਤਾਕੀ।
ਤਾਕੀ।
ਬਸ ਸਹੀ ਆ। ਮਾਰ ਥੱਪਾ ਘਸੁੰਨ ਮਾਰ।
ਹੋਰ ਨਾ ਕਹੋ ਮਾਰਦੇ ਮਾਰਦੇ ਡਿੱਗੇ ਜਾ।
ਚਲੋ ਮੰਮਾ, ਬਾਹਰ ਚੱਲ ਕੇ ਦੇਖਦੇ।
ਵੀਡੀਓ ਦੂਆ ਤੇ ਚਲਾ ਲਾ, ਰਿਮੋਟ ਚੱਕ। ਆ ਲੱਗਾ ਜੀ ਹੱਥ ਗਿਆ।
ਲੱਗ ਗਿਆ। ਚੱਲ।
ਇੱਧਰ ਆਉਣ ਲੱਗ ਗਿਆ
ਚੱਲ ਚੋਮੂ ਅੱਜ ਬੰਨਿਆ, ਰਾਤੀ ਵੀ ਨਹੀਂ ਆਇਆ ਕਮੀਨਾ ਘਰੇ।
ਔਰੇਂਜ।
ਆ ਹੁਣ ਇਹਨੂੰ ਬਸ ਅੱਜ ਬੰਨ ਕੇ ਰੱਖਣਾ, ਉਦੋਂ ਖੋਲਣਾ ਇਹਨੂੰ ਜਦੋਂ ਇਹਨੂੰ ਅਕਲ ਆ ਗਈ।
ਜਦੋਂ ਅਕਲ ਆਈ ਜੱਜ
ਇਹਨੂੰ ਅਜੇ ਅਕਲ ਨਹੀਂ ਆਈ, ਨਹੀਂ ਆਣਾ
ਅਮਨ।
ਕੱਢ ਕੇ ਘੁੰਮਦਾ ਤੂੰ, ਢਿੱਡ ਐਡਾ ਤੋਲੇ ਜਿੱਡਾ ਕੱਢਿਆ। ਮੈਂ ਢੱਕ ਕੇ ਰੱਖੇ ਸੀਗੇ ਏਦਾਂ ਕੱਟ ਕੇ। ਆਹ ਦੇਖੋ, ਹਾਂ ਦਿਖਦੇ ਨਾ ਸੋਹਣੇ ਸੋਹਣੇ। ਇਹ ਬਣਾਣੇ ਆ। ਸਾਢੇ ਸੱਤ ਜਣਾ, ਤਿੰਨ ਤਾਂ ਜਣੇ ਆ ਆਪਾਂ। ਅਵਨੀ ਤੇ ਇੱਕ ਰੋਟੀ ਖਾਂਦੀ ਆ, ਉਹ ਵੀ ਮੜੀ ਜੀ ਖਾਂਦੀ, ਨਾਲ ਦਹੀਂ ਦੂਹੀਂ ਖਾ ਲੈਂਦੀ ਆ। ਆ ਗਿਆ ਅੱਜ ਸੂਤ ਹੈਂ? ਪਤਾ ਨਹੀਂ ਤੈਨੂੰ ਘਰੇ ਵੀ ਵੜਨਾ, ਬਾਹਰੇ ਰਹਿਣਾ ਤੂੰ ਸਾਰੀ ਰਾਤ।
ਨਾ ਕਿੱਥੇ ਜਾਚੀ ਕਰਨੀ ਹੈ।
ਉਹ ਜਾਚੀ ਕਰਨ ਜਾਂਦਾ ਇਹ। ਇਹ ਨੀ ਮੇਰਾ ਕਹਿਣਾ ਮੰਨਦਾ, ਇੰਨਾ ਢੀਠ ਹੈ ਇਹ। ਉਹਦਾ ਉਹਦਾ ਕਹਿਣਾ ਮੰਨਦਾ। ਮਤੀ ਚਾਹੀ ਆ ਜੀ ਪੱਲੀ। ਆਖਣੀ ਕੀ ਲਾਏ ਆ ਭੂਆ ਨੇ ਇਹਨੂੰ ਮਹਿੰਦੀ ਮੂੰਦੀ ਲਾਈ। ਆਹ ਪਾਣਾ ਖਾਦ ਦਾ ਥੈਲਾ ਇੱਕ ਕੱਲਾ। ਆਹ ਕਹੀ ਲਿਆਂਦੀ ਸੀਗੀ ਜੀ ਨਵੀਂ ਅਸੀਂ, ਇੱਕ ਕਹੀ ਸੀਗੀ ਉਹ ਤੇ ਭਈਏ ਨੇ ਤੋੜ ਦਿੱਤੀ।
ਭਈਏ ਸਾਲੇ ਬੜੇ ਹਰਾਮ ਦੇ।
ਹੋਰ ਟਰੈਕਟਰ ਥੱਲੇ ਦੇ ਕੇ ਤੋੜ ਦਿੱਤੀ, ਮੁੜ ਕੇ ਆਇਆ ਵੀ ਨਹੀਂ, ਨਾ ਕਹੀ ਲੈ ਕੇ ਆਇਆ, ਹੱਥੇ ਨਹੀਂ ਆਇਆ ਮੁੜ ਕੇ, ਕਹੀ ਭੰਨ ਕੇ ਹੋ ਗਿਆ ਹੋ ਗਿਆ।
ਮੁੜ ਕੇ ਹੱਥੇ ਨਹੀਂ ਆਇਆ।
ਫਿਰ ਅਸੀਂ ਤਾਂ ਲਿਆਉਣੀ ਸੀਗੀ ਨਵੀਂ।
ਪੰਜ ਸੌ ਦੀ ਮਿਲੀ।
ਆਹੋ, ਜੇ ਦਿਹਾੜੀ ਵੀ ਨਹੀਂ ਪੂਰੀ ਲਾਈ, ਵੱਟ ਵੀ ਸਿਰਫ ਇੱਕ ਸਾਫ਼ ਕੀਤੀ, ਪੰਜ ਸੌ ਰੁਪਈਆ ਵੀ ਲੈ ਗਿਆ। ਓ ਮਾਈ ਗੋਡ, ਓ ਮਾਈ ਗੋਡ। ਹੈ ਦਾ ਥੈਲਾ ਕੰਮ ਆਉਂਦਾ,
ਹੂੰ
ਥੈਲਾ ਕੰਮ ਆਉਂਦਾ।
ਉਹੀ ਗਿਆ ਥੱਲੇ ਕੰਮ ਆਣਾ, ਖਾਦ ਦੀ ਤਾਂ ਬੱਟ ਹੋਈ ਉਹ।
ਕਾਹਤੇ ਕਿੰਨੀ ਕੁ ਪਾਉਣੀ ਸਾਰੀ? ਹੈਂ, ਸਾਰਾ ਥੈਲਾ ਪਾਉਣਾ?
ਹੂੰ ਇੰਨੀ ਕੁ ਪਾ ਲੈਣੀ
ਸਾਰਾ ਪਾਉਣਾ, ਸਾਰਾ ਪਾ ਦੇ।
ਵੈਸੇ।
ਕਾਹਤੇ ਮਾੜਾ? ਤੈਨੂੰ ਹੀ ਪ- ਤੈਨੂੰ ਫਾਇਦਾ, ਤੈਨੂੰ ਬੈਨੀਫਿਟ ਆ, ਤੇਰਾ ਕੀ ਘਟਦਾ ਆ?
ਰਾਤ ਨੂੰ
ਹੈਂ?
ਰਾਤ ਨੂੰ ਮੈਂ ਸੁਪਨਾ ਲੈਣਾ ਘਰ ਦਾ।
ਹਾਂ, ਆਹੋ, ਸਰਪ੍ਰਾਈਜ਼ ਦੇਣਾ ਅਜੇ ਨਹੀਂ, ਅਟਕ ਕੇ ਦਵਾਂਗੇ, ਅਜੇ ਵੇਟ ਕਰੋ, ਦਵਾਂਗੇ ਜ਼ਰੂਰ ਆਪਾਂ। ਸਾਡੇ ਵੀ ਹੁਣ ਤਾਂ ਹਨਾ ਰੋਮ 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 ਵਿੱਚ ਸਾਡੇ ਵੀ ਖੂਨ ਵੱਧ ਪੈ ਗਿਆ। ਆਹ ਦੇਖੋ ਜੀ, ਇੱਕ ਆਹ ਕਾਲੀ ਜਿਹੀ ਪਾ ਦੇਣੀ, ਭੂਤਨੀ ਜੀ, ਪਤਾ ਕੀ ਹੈ ਇਹ।
ਫੀਮ, ਖੇਤਾਂ ਦੀ ਫੀਮ ਹੈ ਇਹ।
ਆਹ ਪਾ ਦੇਣੀ। ਉਹ ਵਾਓ, ਬਲੈਕ ਔਰ ਵਾਈਟ ਦਾ ਕੰਬੀਨੇਸ਼ਨ। ਬਸ ਇੰਨੀ ਕੁ ਬਹੁਤ ਆ ਇਹ ਇਹ ਇੰਨੀ ਥੋੜੀ ਗੱਲ ਪਾਉਣੀ ਆ।
ਜਿੱਦਾਂ ਫੀਮ ਖਾ ਕੇ ਤੀਵੀਆਂ ਨੂੰ ਉਲਟੀ ਨੀ ਲੱਗ ਜਾਂਦੀ ਹੁੰਦੀ।
ਉਹ ਚੱਲ, ਫੀਮ ਖਾ ਕੇ ਉਲਟੀ ਲੱਗ ਜਾਂਦੀ। ਖੂਨ ਤਾਂ ਡਾਕਟਰ ਵੀ ਦੱਸਦੇ ਆ ਕਿ ਖੂਨ ਜਿਹਦਾ ਗਾੜਾ ਹੋਵੇ ਨਾ, ਉਹਨੂੰ ਮਾੜੀ ਜਿਹੀ ਫੀਮ ਖਾ ਲੈਣੀ ਚਾਹੀਦੀ ਆ, ਹਨਾ ਅਵਨੀਤ ਪਾਪਾ?
ਉਹ ਭਰਾਵਾ ਬਿਲਕੁਲ, ਪਰ ਬਹੁਤੀ ਨਾ ਲਾਲਚ ਨਾ ਕਰੇ।
ਨਹੀਂ ਕਹਿੰਦੇ ਆ ਸੱਚੀ ਡਾਕਟਰ। ਬਹੁਤ ਹੀ ਨਹੀਂ, ਸਿਰਫ ਮਤਲਬ ਚੌਥਾ ਹਿੱਸਾ। ਜਿੱਦਾਂ ਤੂੰ ਚੱਲੂ ਮੈਂ ਵੀ ਕਾਕਾ ਉੱਦਾਂ ਹੀ ਚੱਲੂ ਹੁਣ।
ਦੇਖੋ ਜੀ, ਮੇਰੇ ਤੇ ਪੈਸੇ ਲੈ ਕੇ ਮੈਨੂੰ ਕਹੀ ਜਾਂਦੀ ਮੇਰੇ ਪੈਸੇ ਦੱਬ ਗਏ, ਮੇਰੇ ਪੈਸੇ ਦੱਬ ਗਏ।
ਜਿਹੜੇ ਅਵਨੀਤ ਪਾਪਾ, ਮੈਂ ਏਦਾਂ ਨਹੀਂ ਮੰਨਦੀ, ਮੈਂ ਜਿਹੜੇ ਮੇਰੇ ਪਰਸ 'ਚ ਪੈਸੇ ਆ ਗਏ ਉਹ ਮੇਰੇ ਹੋ ਗਏ, ਜੇ ਤੇਰੇ ਕੋਲ ਚੱਲ ਗਏ ਉਹ ਤੇਰੇ ਪੈਸੇ ਹੋ ਗਏ।
ਹਾਂ
ਏਦਾਂ ਮੈਂ ਏਦਾਂ ਮੈਂ ਨਹੀਂ ਹੁਣ ਦੇਣੇ ਤੈਨੂੰ ਪੈਸੇ।
ਚੱਲ ਇਦਾਂ ਸਹੀ ਫੇਰ, ਇੱਦਾਂ ਹੀ ਚੱਲੀ ਹੁਣ। ਅੱਛਾ ਤੈਂ ਆਪ ਕਿਹਾ ਵੀ ਜਿਹੜੇ ਤੇ
ਕੀ ਗੱਲ ਕਰ ਲੈ? ਨਾ ਨਾ, ਜਿਹੜੇ ਮੇਰੇ ਕੋਲ ਆ ਗਏ ਮੇਰੇ ਆ ਸਾਰੇ ਪੈਸੇ।
ਨਹੀਂ, ਜਿਹੜੇ ਫਿਰ ਮੇਰੇ ਕੋਲ ਆ ਗਏ ਉਹ ਮੇਰੇ।
ਤੇਰੇ ਕੋਲ ਗੱਲ ਆ ਗਏ।
ਅੱਛਾ ਜਿਹੜੇ ਤੇਰੇ ਕੋਲ
ਪਿੱਛੇ ਆ ਗਈ ਉਹ ਭੂਆ ਪੱਠੇ ਵੱਢਣਾ। ਅਵਨੀਤ, ਉਹ ਪਈ ਉਹ ਅੰਦਰ ਲੰਮੀ ਲੱਤ ਪਰ ਲੱਤ ਰੱਖ ਟੀਵੀ ਦੇਖਦੀ ਪਈ ਆ। ਉਹ ਮੋਤੀ ਦਾ ਲਵਾਂਡਾ, ਜਿਹੜੇ ਮੋਤੀ ਨੂੰ ਅਸੀਂ ਰੋਟੀ ਪਾਈ ਦੀ ਆਹ। ਮੈਂ ਮੇਰੇ ਤੇ ਨਾ ਖੜੀ ਨਹੀਂ ਹੁੰਦਾ, ਮੇਰਾ ਬੀਪੀ ਡਾਊਨ ਆ, ਇਹ ਮੰਨਦਾ ਨਹੀਂ ਹੈਗਾ, ਇਹ ਕਹਿੰਦਾ ਪਖੰਡ ਕਰਦੀ ਤੂੰ। ਕੱਲ ਵੀ ਬੀਪੀ ਚੈੱਕ ਕਰਾਇਆ ਸੀ, ਕੱਲ ਵੀ ਬੀਪੀ ਬਹੁਤ ਘਟਿਆ ਸੀਗਾ, ਅੱਜ ਵੀ ਘਟ ਗਿਆ। ਹੂੰ
ਆਉ ਪਰੇ ਪੁੱਤ ਤੇ
ਓਕੇ।
ਇਹਦੇ ਪਾਪਾ ਚੱਲ ਜਾਣਾ ਜੀ ਹੁਣ ਖਾਦ ਪਾਣ। ਮੈਂ ਤਾਂ ਲੱਗੀ ਅੰਦਰ ਡਿੱਗਣ, ਮੈਂ ਇੱਥੇ ਨਹੀਂ ਖੜੀ ਹੋਣ ਦਾ।
ਥੋੜਾ ਟਾਈਮ ਪੈ ਗਿਆ, ਕੰਮ ਕੁਮ ਨਿਬੇੜ ਲੈ।
ਫੇਰ ਪੈ ਜੂ ਸਾਰੀ।
ਪਾਪਾ, ਪੈ ਜੂਗੀ ਸਾਰੀ।
ਦੇਖਦੇ ਹਾਂ।
ਪਾਪਾ ਨੂੰ ਪਸੀਨਾ ਆਇਆ ਤਾਂ ਚਾ ਤਾਂ ਚਪਕਦੀ ਆ।
ਹੂੰ ਅਵਨੀਤ ਦੇ ਪਾਪਾ ਖਾਦ ਪਾਈ, ਇੰਨੀ ਕੁ ਰਹਿ ਗਈ ਸੀ। ਆਮ ਪੱਠੇ ਲੱਗਾ ਕੁਤਰਨ, ਭੂਆ ਗੋਹਾ ਲੱਗੀ ਚੱਕਣ।
ਮੈਮ ਕਹਿੰਦੇ ਇੱਥੇ ਲਿਖ ਲਿਆ ਕਰੋ।
ਠੀਕ ਆ, ਇਹਨੂੰ ਮੈਂ ਪੜ੍ਹਾਉਂਦੀ ਪਈ ਆ ਅਵਨੀਤ ਨੂੰ। ਆਟਾ ਗੁੰਨ ਕੇ ਹਟੀ ਹੁਣੇ ਮੈਂ। ਅਜੇ ਹਿੰਮਤ ਜੀ ਨਹੀਂ ਹੈਗੀ, ਬੀਪੀ ਘਟਿਆ ਮੇਰਾ। ਅਵਨੀਤ ਦੇ ਪਾਪਾ ਨੂੰ ਭੇਜੂਗੀ, ਮੈਂ ਕਿਹਾ ਮੈਨੂੰ ਨਾ ਕੋਕਾ ਦਾ ਦੂਆ ਲਿਆ ਕੇ ਦੇ ਦੇ ਲਿਮਕਾ। ਮੈਂ ਤੂੰ ਉੱਠੇ ਨਹੀਂ ਹੁੰਦਾ, ਖੜੇ ਨਹੀਂ ਹੁੰਦਾ। ਦਵਾਈ ਉਦਾਂ ਮੈਂ ਖਾਧੀ ਆ ਪਰ ਆਰਾਮ ਨਹੀਂ ਹੈਗਾ। ਹੁਣ ਸੋਮਵਾਰ ਨੂੰ ਜਾਊਂਗੀ, ਫੇਰ ਨਾ ਹੋਇਆ ਤਾਂ ਫਿਰ ਡਾਕਟਰ ਚੇਂਜ ਕਰੂੰਗੀ, ਤੇ ਹੋਰ ਡਾਕਟਰ ਤੋਂ ਮਿਲ ਕੇ ਦਵਾਈ ਲਵਾਂਗੀ। ਅਵਨੀਤ ਅੰਦਰ, ਉਹਨੂੰ ਮੈਂ ਪੜ੍ਹਾ ਦਿੱਤਾ, ਉਹਨੇ ਹੋਮਵਰਕ ਵੀ ਕਰ ਲਿਆ, ਉਹਨੂੰ ਉੱਦਾਂ ਵੀ ਮੈਂ ਪੜ੍ਹਾ ਦਿੱਤਾ। ਉਹਦੇ ਦੁਆਲੇ ਲੱਗੀ ਰਹੀ ਮੈਂ। ਆਟਾ ਗੁੰਨਿਆ ਪਿਆ, ਰੋਟੀ ਰੂਟੀ ਬਣਾ ਲੈਣੀ ਆ, ਫਿਰ ਫਰੀ, ਉਸ ਤੋਂ ਬਾਅਦ ਫਿਰ ਪੈ ਜਾਣਾ ਅਸੀਂ, ਫਿਰ ਨੀ ਕੁਛ ਵੀ ਕਰਨਾ। ਰੀਲਾਂ ਸੀਗੀਆਂ ਇੰਸਟਾਗ੍ਰਾਮ ਤੇ ਬਣਾਉਣੇ ਨੂੰ ਪਈਆਂ, ਉਹ ਮੈਂ ਪਾ ਦਿੱਤੀਆਂ। ਜੇ ਸਾਡਾ ਨਹੀਂ ਇੰਸਟਾਗ੍ਰਾਮ ਦਾ ਫੋਲੋ ਪੇਜ ਕੀਤਾ, ਪੇਜ ਨੂੰ ਨਹੀਂ ਫੋਲੋ ਕੀਤਾ, ਉਹ ਫੋਲੋ ਕਰ ਲਿਓ ਜਾ ਕੇ। ਇੰਸਟਾਗ੍ਰਾਮ ਦੀ ਆਈਡੀ ਵੀ ਸੇਮ ਹੀ ਆ, PardeepAman Vlogs ਦੇ ਨਾਮ ਤੋਂ। ਕੋਲ ਸੜਕ ਚੱਲਦੀ ਹੈ ਨਾ, ਤਾਂ ਕਰਕੇ ਰੌਲਾ ਜਿਹਾ ਬਹੁਤ ਪੈਂਦਾ, ਉੱਤੋਂ ਬੱਦਲ ਆ ਗਿਆ। ਅੱਜ ਦਾ ਵਲੋਗ ਇੱਥੇ ਤੱਕ ਸੀਗਾ ਜੀ। ਵਧੀਆ ਲੱਗਿਆ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਮਿਲਦੇ ਹਾਂ ਜੀ ਕੱਲ੍ਹ ਦੀ ਵੀਡੀਓ ਦੇ ਵਿੱਚ ਨਵੇਂ ਦਿਨ ਤੇ ਨਵੀਂ ਸ਼ੁਰੂਆਤ ਦੇ ਨਾਲ। ਆਪਣਾ ਧਿਆਨ ਰੱਖੋ, ਆਪਣੀ ਫੈਮਿਲੀ ਦਾ ਧਿਆਨ ਰੱਖੋ। ਗੋਡ ਬਲੈਸ you ਸਾਰਿਆਂ ਨੂੰ। ਰੱਬ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਮਿਲਦੇ ਹਾਂ ਜੀ ਕੱਲ੍ਹ ਦੀ ਵੀਡੀਓ ਦੇ ਵਿੱਚ।